Shane Punjab News ਚੈਨਲ ਦੇਖ ਰਹੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਮੈਂ ਤੁਹਾਡਾ ਆਪਣਾ ਲੱਕੀ ਕੁਰਾਲੀ। ਸੋ ਅਸੀਂ ਖੜ੍ਹੇ ਹਾਂ ਪਿੰਡ ਕਾਲੇਵਾਲ ਵਿਖੇ, ਜਿੱਥੇ ਕਿ ਪੰਜਾਬ ਸਰਕਾਰ ਦੁਆਰਾ ਥਾਪਰ ਸਕੀਮ ਤਹਿਤ ਤੇ ਮੈਡਮ ਅਨਮੋਲ ਗਗਨ ਮਾਨ, ਹਲਕਾ ਖਰੜ ਕੁਰਾਲੀ ਐਮਐਲਏ ਦੇ ਸਹਿਯੋਗ ਨਾਲ ਕਾਲੇਵਾਲ ਦੇ ਜੋ 30 ਤੋਂ 40 ਸਾਲ ਪੁਰਾਣੇ ਟੋਭੇ ਦੀ ਜੋ ਸਫਾਈ ਹੋ ਰਹੀ ਹੈ, ਜਿਸ ਨੂੰ ਕਿ ਥਾਪਰ ਮਾਡਲ ਦੁਆਰਾ ਤਿਆਰ ਕੀਤਾ ਜਾਵੇਗਾ, ਜਿਸ ਦੀ ਕਿ ਲਾਗਤ ਘੱਟੋ ਘੱਟ 40 ਤੋਂ 45 ਲੱਖ ਰੁਪਈਆ ਦੱਸੀ ਜਾ ਰਹੀ ਹੈ। ਸੋ ਇਸ ਪਿੰਡ ਵਿੱਚ ਪੰਜਾਬ ਸਰਕਾਰ ਦੁਆਰਾ ਹੋਰ ਵੀ ਕਈ ਸਕੀਮਾਂ ਲਾਗੂ ਕੀਤੀਆਂ ਗਈਆਂ ਹਨ, ਜਿਵੇਂ ਕਿ ਟਿਊਬਵੈੱਲ ਉਪਲਬਧ ਕਰਾਇਆ ਗਿਆ ਹੈ ਅਤੇ ਇਸ ਪਿੰਡ ਨੂੰ ਇੱਕ ਹਰਿਆ ਭਰਿਆ ਅਤੇ ਫਲਦਾਰ ਪੌਦਿਆਂ ਨਾਲ ਸਜਾਉਣ ਲਈ ਹੋਰ ਵੀ ਕਈ ਉਪਰਾਲੇ ਕੀਤੇ ਜਾ ਰਹੇ ਹਨ। ਸੋ ਕੀ ਕਹਿਣਾ ਹੈ ਪਿੰਡ ਵਾਸੀਆਂ ਦਾ ਅਤੇ ਇੱਥੋਂ ਦੇ ਸਰਪੰਚ ਸਾਹਿਬਾਨ ਦਾ, ਸੋ ਆਓ ਕਰਦੇ ਹਾਂ ਉਹਨਾਂ ਨਾਲ ਗੱਲਬਾਤ ਤੇ ਤੁਹਾਨੂੰ ਦਿਖਾਉਂਦੇ ਹਾਂ ਇੱਥੋਂ ਦੀਆਂ ਕੁਝ ਤਸਵੀਰਾਂ। ਸੋ ਬਣੇ ਰਹੋ Shane Punjab News ਚੈਨਲ ਦੇ ਨਾਲ। ਮੈਂ ਤੁਹਾਡਾ ਆਪਣਾ ਲੱਕੀ ਕੁਰਾਲੀ। ਸਤਿ ਸ਼੍ਰੀ ਅਕਾਲ ਜੀ। ਅਸੀਂ ਖੜ੍ਹੇ ਹਾਂ ਪਿੰਡ ਕਾਲੇਵਾਲ ਵਿਖੇ, ਜਿੱਥੇ ਕਿ ਪੰਜਾਬ ਸਰਕਾਰ ਦੁਆਰਾ ਥਾਪਰ ਸਕੀਮ ਜੋ ਅਧੀਨ ਜੋ ਕੰਮ ਕੀਤਾ ਜਾ ਰਿਹਾ ਹੈ, ਜੋ ਕਿ ਲੰਬਾਈ 2 ਕਿੱਲੇ ਦੱਸੀ ਜਾ ਰਹੀ ਹੈ, ਜੋ ਕਿ ਸਫਾਈ ਅਧੀਨ ਕੰਮ ਚੱਲ ਰਿਹਾ ਹੈ। ਸਤਿ ਸ਼੍ਰੀ ਅਕਾਲ ਵੀਰ ਜੀ। ਸੋ ਕਿੱਦਾਂ ਦੇਖਦੇ ਹੋ ਸਰਕਾਰ ਦੇ ਕੰਮ?
ਵਧੀਆ ਲੱਗਦਾ ਜੀ ਕੰਮ ਤਾਂ। ਬਾਈ ਜੀ, ਇੱਦਾਂ ਚੱਲੀ ਜਾਓਗੇ ਤਾਂ ਸਰਕਾਰ ਤਾਂ ਮੈਨੂੰ ਲੱਗਦਾ ਵੀ ਪੰਜਾਬ ਦੀ ਕਾਇਆ ਕਲਪ ਕਰ ਦੂਗੀ। ਤੇ ਬਾਕੀ ਰਹੀ ਸਾਡੀ ਜਿਹੜੀ ਪੰਚਾਇਤ ਦੀ ਸੋਚ ਹੈ ਵੀ ਅਸੀਂ ਉਹ ਕੰਮ ਕਰਕੇ ਦਿਖਾਉਣੇ ਆ ਵੀ ਅੱਜ ਤੱਕ ਜਿਹੜੇ ਨਹੀਂ ਹੋਏ।
ਤੁਸੀਂ ਕਦੇ ਸੋਚਿਆ ਵੀ ਸੀ ਕਿ ਕੋਈ ਸਰਕਾਰ ਇੱਦਾਂ ਵੀ ਕੰਮ ਕਰੇਗੀ ਕਿ ਇੰਨੇ ਇੰਨੇ ਚ? ਇਹ ਕਦੋਂ ਦਾ ਜੋ ਟੋਭਾ ਹੈ, ਕਦੋਂ ਤੱਕ ਦਾ ਇਹ ਪੁਰਾਣਾ ਹੈ ਤੇ ਕਦੋਂ ਤੱਕ ਦੀ ਸੀ ਗੰਦਗੀ ਉਹ?
ਇਹ ਤਾਂ ਜਦੋਂ ਪਿੰਡ ਵਸਿਆ ਜਦਾਂ ਹੀ ਹੈ। ਉਸ ਤੋਂ ਬਾਅਦ 84 ਦੇ ਵਿੱਚ ਇੱਕ ਵਾਰੀ ਹੋਇਆ ਤਾਂ ਮੁੜ ਕੇ ਕਦੇ ਹੋਇਆ ਹੀ ਨਹੀਂ ਕੰਮ। ਆਹ ਸਿਰਫ ਪਾਲ ਬੰਨੀ ਹੋਈ ਸੀ, ਅਦਰਵਾਈਜ਼ ਤਾਂ ਕਦੇ ਹੋਇਆ ਹੀ ਨਹੀਂ।
ਤੁਸੀਂ ਸਰਕਾਰ ਨੂੰ ਵੀ ਇਹ ਮਤਾ ਪਾਇਆ ਸੀਗਾ ਤੁਸੀਂ ਕਦੇ? ਹੋਰ ਵੀ ਸਰਕਾਰਾਂ ਆਉਂਦੀਆਂ ਜਾਂਦੀਆਂ ਰਹੀਆਂ ਹੈ।
ਨਹੀਂ, ਮਤਾ ਪਾਉਣ ਤੇ ਬਾਅਦ ਸਾਡੀ ਸਰਕਾਰ ਹੈ, ਸਰਕਾਰ ਦੇ ਮਤਲਬ ਜੇ ਸਰਕਾਰ ਨੇ ਸੋਚਿਆ ਵੀ ਹਾਂ ਸਾਡੀ ਸਪੋਰਟ ਕੀਤੀ ਹੈ ਤਦੇ ਇਹ ਕੰਮ ਹੋਇਆ।
ਸਹੀ ਹੈ। ਸੋ ਉਹਨਾਂ ਬਾਰੇ ਕੀ ਕਹਿਣਾ ਚਾਹੁੰਦੇ?
ਐਮਐਲਏ ਦੀ ਗੱਲ ਹੁੰਦੀ ਹੈ ਜੀ, ਜਿਹੜਾ ਬੰਦਾ ਐਮਐਲਏ ਵਧੀਆ ਹੋ ਜਾਵੇ ਜਾਂ ਫਿਰ ਸਰਪੰਚ ਕੰਮ ਕਰਨੇ ਵਾਲਾ ਹੋਵੇ, ਤਦੇ ਕੰਮ ਹੁੰਦੇ, ਅਦਰਵਾਈਜ਼ ਨਹੀਂ।
ਠੀਕ ਹੈ ਜੀ, ਧੰਨਵਾਦ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਆਪਣਾ ਸ਼ੁਭ ਨਾਮ?
ਮੇਰਾ ਨਾਮ ਦਲਜੀਤ ਸਿੰਘ ਜੀ।
ਦਲਜੀਤ ਸਿੰਘ ਜੀ।
ਪਿੰਡ ਕਾਲੇਵਾਲ ਤੋਂ।
ਪਿੰਡ ਕਾਲੇਵਾਲ ਤੋਂ।
ਹਾਂਜੀ।
ਸੋ ਪੰਜਾਬ ਸਰਕਾਰ ਦੁਆਰਾ ਥਾਪਰ ਸਕੀਮ ਅਧੀਨ ਜੋ ਕੰਮ ਚੱਲ ਰਿਹਾ, ਸੋ ਕਿੱਦਾਂ ਦੇਖਦੇ ਹੋ ਇਸ ਕੰਮ ਨੂੰ?
ਮੈਂ ਸਭ ਤੋਂ ਪਹਿਲਾਂ ਤਾਂ ਧੰਨਵਾਦੀ ਹਾਂ ਐਮਐਲਏ ਬੀਬੀ ਗਗਨ ਮਾਨ ਜੀ ਦਾ, ਜਿਨ੍ਹਾਂ ਨੇ ਸਾਡੇ ਪਿੰਡ ਤੋਂ ਇੰਨਾ ਪੈਸਾ ਦੇ ਕੇ।
ਸਾਡੇ ਪੰਚਾਇਤ ਨੂੰ ਨਵਾਜਿਆ ਗਿਆ।
ਤਕਰੀਬਨ ਤਕਰੀਬਨ ਇਹ ਘੱਟੋ ਘੱਟ 40 ਲੱਖ ਦਾ ਪ੍ਰੋਜੈਕਟ ਹੈ ਜੋ ਚੱਲ ਰਿਹਾ ਹੈ। ਸੋ ਕੀ ਕਹਿਣਾ ਚਾਹੋਗੇ ਸਰਕਾਰ ਬਾਰੇ?
ਸਰਕਾਰ ਦਾ ਬਹੁਤ ਵਧੀਆ ਉੱਦਮ ਕਦਮ ਹੈ ਜੀ ਸਾਡੇ ਪਿੰਡ ਵਾਸਤੇ, ਜਿਨ੍ਹਾਂ ਨੇ ਕਿ ਸਾਨੂੰ ਪਹਿਲ ਦੇ ਆਧਾਰ ਤੇ ਐਡੀ ਵੱਡੀ ਰਕਮ ਦੇ ਕੇ ਪਿੰਡ ਨੂੰ ਸਾਡੀ ਬੀਬੀ ਸੁਰਿੰਦਰ ਕੌਰ ਜੀ ਨੂੰ ਨਵਾਜਿਆ ਗਿਆ। ਬਹੁਤ ਧੰਨਵਾਦੀ ਹਾਂ ਬੀਬੀ ਸੁਰਿੰਦਰ ਕੌਰ ਜੀ ਦੇ ਤੇ ਉਹਨਾਂ ਦੇ ਬੇਟੇ ਦੋਨੀ ਜੀ ਦਾ, ਜਿਨ੍ਹਾਂ ਨੇ ਅਣਥੱਕ ਮਿਹਨਤ ਕਰਕੇ ਇਹ ਕੰਮ ਨੂੰ ਨੇਪਰੇ ਚਾੜ੍ਹਨ ਦੀ ਕੋਸ਼ਿਸ਼ ਕੀਤੀ।
ਧੰਨਵਾਦ।
Thank you.
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਆਪਣਾ ਸ਼ੁਭ ਨਾਮ ਜੀ?
ਮਨਸਾ ਸਿੰਘ ਜੀ।
ਸੋ ਮਨਸਾ ਸਿੰਘ ਜੀ, ਪਿੰਡ ਵਿੱਚ ਐਡਾ ਪ੍ਰੋਜੈਕਟ ਚੱਲ ਰਿਹਾ ਹੈ ਪੰਜਾਬ ਸਰਕਾਰ ਦੇ ਦੁਆਰਾ, ਸੋ ਕੀ ਕਹਿਣਾ ਚਾਹੋਗੇ?
ਹਾਂਜੀ। ਹਾਂਜੀ। ਅਸੀਂ ਕਹਿਣਾ ਚਾਹੂੰਗਾ ਜੀ, ਪਹਿਲਾਂ ਤਾਂ ਉਹ ਅਕਾਲ ਪੁਰਖ ਦਾ ਮਿਹਰ ਕਰਕੇ, ਠੀਕ ਹੈ ਕਿ ਨਹੀਂ? ਫਿਰ ਇਹ ਜੋ ਹਾਜ਼ਰ ਪੰਚਾਇਤ ਆਪਣੀ ਐਮਐਲਏ ਹੈ, ਸਰਕਾਰ, ਠੀਕ ਹੈ ਕਿ ਨਹੀਂ, ਇਹਨਾਂ ਨੇ ਸਾਡੇ ਪਿੰਡ ਵਾਸਤੇ ਇੰਨਾ ਪ੍ਰੋਜੈਕਟ ਚਲਾਇਆ, ਠੀਕ ਹੈ ਕਿ ਨਹੀਂ? ਹੋਰ ਦੱਸੋ।
ਸੋ ਕਿੰਨਾ ਪੁਰਾਣਾ ਟੋਭਾ ਸੀਗਾ ਜਿਹਦੀ ਕਿ ਇਹ ਸਫਾਈ ਹੋ ਰਹੀ?
ਇਹ ਪੁਰਾਣਾ ਤਾਂ ਜੀ ਸਾਡੀ ਜ਼ਿੰਦਗੀ ਤੇ ਮੇਰੀ 82 ਸਾਲ ਦੀ ਉਮਰ ਹੋ ਗਈ, ਉਹ ਤੇ ਪਹਿਲਾਂ ਹੀ ਹੈ, ਪਰ 40 41 ਸਾਲ ਵਿੱਚ ਇਹਦੀ ਸਫਾਈ ਕੋਈ ਨਹੀਂ ਜੀ।
ਸੋ ਤੁਹਾਡੀ ਇੰਨੀ ਉਮਰ ਹੋਣ ਦੇ ਬਾਵਜੂਦ ਵੀ ਕਈ ਸਰਕਾਰਾਂ ਆਈਆਂ ਵੀ ਐ, ਗਈਆਂ ਵੀ ਐ, ਸੋ ਕਦੇ ਤੁਸੀਂ ਇਹ ਪ੍ਰੋਜੈਕਟ ਉਹਨਾਂ ਦੇ ਧਿਆਨ 'ਚ ਲਿਆਂਦਾ ਤੇ?
ਦੇਖੋ, ਗੱਲ ਇੱਕ ਹੈ ਜੀ, ਹੁਣ ਉਹਨਾਂ ਬਾਰੇ ਇਹ ਤਾਂ ਹੁਣ ਜਿਹੜੇ ਮੋਹਤਬਰ ਬੰਦੇ ਆ, ਸਰਪੰਚ ਪੰਚ, ਉਹ ਲਿਆਉਣ ਤਾਂ ਜਿਹੜੀ ਅਸੀਂ ਪਬਲਿਕ ਹੈ ਨਾ, ਤਾਂ ਹਮ ਹੀ ਕਰ ਸਕਦੇ ਹਾਂ।
ਸੋ ਪੰਜਾਬ ਸਰਕਾਰ ਦੇ ਇਸ ਪ੍ਰੋਜੈਕਟ ਨੂੰ ਤੁਸੀਂ ਕਿਵੇਂ ਦੇਖਦੇ ਹੋ?
ਅਸੀਂ ਤਾਂ ਕਹਿੰਦੇ ਵੀ ਬਹੁਤ ਵਧੀਆ ਜੀ, ਜਿੰਨਾ ਪੈਸਾ ਸਾਡੇ ਪਿੰਡ 'ਚ ਆ ਰਿਹਾ, ਠੀਕ ਹੈ ਕਿ ਨਹੀਂ? ਔਰ ਇੱਕ ਇਹ ਸਰਪੰਚ ਸਾਹਿਬ ਵਰਤ ਰਹੇ ਹੈ ਪੰਜਾਬ ਸਰਕਾਰ ਦੇ ਗੈਲ। ਸਾਡਾ ਜਿਹੜਾ ਇਹਨਾਂ ਦਾ ਸਰਪੰਚ ਸਾਹਿਬ ਦਾ ਲੜਕਾ ਇੱਕ ਨੋਨੀ ਹੈ, ਸਾਰੇ ਟੱਬਰ ਦੀ ਉਹਨਾਂ ਦੀ ਵੀ ਬਹੁਤ ਕੁਰਬਾਨੀ ਹੈ, ਜਿਹੜੇ ਦਿਨ ਰਾਤ ਇੱਕ ਕਰਕੇ ਚੱਲ ਰਹੇ, ਡਿਊਟੀਆਂ ਵੀ ਕਰਦੇ, ਠੀਕ ਹੈ ਕਿ ਨਹੀਂ?
ਠੀਕ ਹੈ, ਧੰਨਵਾਦ।
ਚਲੋ।
ਕੋਈ ਨਹੀਂ ਜੀ, ਕੋਈ ਨਹੀਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਆਪਣਾ ਸ਼ੁਭ ਨਾਮ ਜੀ?
ਸੁਖਦੇਵ ਸਿੰਘ।
ਸੁਖਦੇਵ ਸਿੰਘ ਜੀ, ਪਿੰਡ ਕਾਲੇਵਾਲ ਵਿੱਚ ਜਿਸ ਦੇ ਕਿ ਤੁਸੀਂ ਨਿਵਾਸੀ ਹੋ, ਸੋ ਐਡਾ ਬੜਾ ਪੜ ਰਿਹਾ ਹੈ, ਸੋ ਕੀ ਕਹਿਣਾ ਚਾਹੋਗੇ ਸਰਕਾਰ ਨੂੰ?
ਹਾਂਜੀ। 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 ਸਰਕਾਰ ਦਾ ਅਸੀਂ ਬਹੁਤ ਧੰਨਵਾਦ ਕਰਦੇ ਹਾਂ ਜੀ, ਜਿਨ੍ਹਾਂ ਨੇ ਇੰਨਾ ਪੈਸਾ ਦੇ ਕੇ ਇਹ ਸਾਡਾ ਕੰਮ ਸ਼ੁਰੂ ਕਰਾਇਆ ਹੈ। ਬੀਬੀ ਗਗਨਮਾਨ ਜੀ ਦੇ ਬਹੁਤ ਅਸੀਂ ਰਿਣੀ ਹਾਂ, ਜਿਨ੍ਹਾਂ ਨੇ ਸਾਨੂੰ ਇੰਨਾ ਸਹਿਯੋਗ ਦਿੱਤਾ। ਔਰ ਹੋਰ ਵੀ ਉਹਨਾਂ ਨੇ ਕਿਹਾ ਵੀ ਤੁਸੀਂ ਕੰਮ ਕਰੋ, ਜਿੰਨਾ ਪੈਸਾ ਚਾਹੀਦਾ ਸੀ ਦਿਓ। ਵੀ ਸਾਡੇ ਬੇਟੇ ਨੇ, ਨੋਨੀ ਨੇ ਗੈਲ ਹੋ ਕੇ ਸਾਰਾ ਪ੍ਰੋਜੈਕਟ ਚਲਵਾਇਆ।
ਸੋ ਜੋ ਸਰਕਾਰ, ਪੰਜਾਬ ਸਰਕਾਰ ਹੈ, ਇਹੋ ਜਿਹੇ ਉਪਰਾਲੇ ਹੋਰ ਵੀ ਕਈ ਸਕੀਮਾਂ ਲੈ ਕੇ ਆ ਰਹੀ ਹੈ, ਸੋ ਉਹਨਾਂ ਬਾਰੇ ਕੀ ਕਹਿਣਾ ਚਾਹੋਗੇ?
ਉਹ ਵੀ ਸਕੀਮਾਂ ਚੱਲਦੀਆਂ ਜੀ, ਸਾਡੇ ਉੱਧਰ ਗਲੀਆਂ ਦੇ ਵਿੱਚ ਪਾਈਪ ਪੈ ਰਹੇ ਹੈ, ਬਾਕੀ ਗਿੱਲੇ ਸੁੱਕੇ ਦੇ ਡੰਪ ਬਣ ਗਏ, ਬਾਕੀ ਗਰਾਊਂਡ ਦਾ ਕੰਮ ਸ਼ੁਰੂ ਹੋਣ ਲੱਗਿਆ ਜੀ, ਲਾਈਟਾਂ ਲੱਗਣੀਆਂ, ਚਾਰ ਦੀਵਾਰੀ ਹੋ ਰਹੀ ਹੈ।
ਸੋ ਹੁਣੇ ਹੁਣੇ ਲੁਧਿਆਣਾ ਚੋਣਾਂ ਹੋ ਕੇ ਹਟੀਆਂ ਹਨ ਤੇ ਜੋ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਉਹ ਮੁੜ ਕੇ ਦੁਬਾਰਾ ਫੇਰ ਲੁਧਿਆਣੇ ਵਿੱਚ ਆਪਣੇ ਵਿਧਾਇਕ ਬਣਾ ਚੁੱਕੀ ਹੈ, ਸੋ ਕਿੱਦਾਂ ਦੇਖਦੇ ਹੋ?
ਹਾਂਜੀ। ਬਹੁਤ ਵਧੀਆ ਜੀ, ਲੋਕਾਂ ਨੇ ਜੇ ਵਿਕਾਸ ਕਰੂੰਗੇ, ਸਰਕਾਰ ਵਿਕਾਸ ਕਰੂਗੀ ਤਾਂ ਹੀ ਲੋਕ ਵੋਟਾਂ ਪਾਉਣਗੇ। ਜੇ ਉੱਥੇ ਉਹਨਾਂ ਨੇ ਵਿਕਾਸ ਕਰਿਆ ਤਾਂ ਉਹਨਾਂ ਨੂੰ ਵੋਟਾਂ ਮਿਲੀਆਂ।
ਹੈ ਜੀ।
ਤੋ ਤੁਹਾਨੂੰ ਲੱਗਦਾ ਹੈ ਕਿ ਤੁਹਾਡਾ ਕਹਿਣ ਦਾ ਮਕਸਦ ਇਹ ਹੈ ਕਿ ਅਗਰ ਸਾਡਾ ਸਰਕਾਰ ਸਾਡੇ ਆਲੇ ਦੁਆਲੇ ਸੁਣੇਗੀ, ਸਾਡਾ ਵਿਕਾਸ ਕਰੇਗੀ, ਤਾਂ ਸਾਨੂੰ ਵੋਟਾਂ ਮੰਗਣ ਦੀ ਲੋੜ ਨਹੀਂ, ਉਹ ਆਪਣੇ ਆਪ ਹੀ।
ਨਾ ਜੀ, ਜੋ ਵੀ ਸਰਕਾਰ ਵਿਕਾਸ ਕਰੂਗੀ, ਉਹਨੂੰ ਆਪਣੇ ਆਪ ਲੋਕ ਵੋਟਾਂ ਪਾਉਣਗੇ। ਹੁਣ ਇਹ ਪੰਚਾਇਤ ਹੈ ਸਾਰੀ ਚੰਗਾ ਕੰਮ ਕਰਦੀ ਹੈ, ਗਾਹਾਂ ਨੂੰ ਵੋਟਾਂ ਮੰਗਣ ਦੀ ਲੋੜ ਹੀ ਨਹੀਂ ਜੇ ਪਿੰਡ ਦੇ ਵਿੱਚ ਵਿਕਾਸ ਹੋ ਜਾਣਾ। ਠੀਕ ਹੈ ਜੀ, ਵੀ ਪੰਚਾਇਤ ਦੀ ਵੀ ਸਹਿਯੋਗ ਬਹੁਤ ਹੈ ਸਾਨੂੰ, ਸਾਰੇ ਪਿੰਡ ਦਾ ਹੀ ਸਹਿਯੋਗ ਹੈ, ਸਾਰੀ ਪੰਚਾਇਤ ਨਾਲ ਹੈ, ਲੰਬੜਦਾਰ ਹੋਰ ਮੋਤਬਰ ਬੰਦੇ ਸਭ ਕਹਿੰਦੇ ਵੀ ਬਹੁਤ ਵਧੀਆ ਕੰਮ ਚੱਲਦਾ।
ਧੰਨਵਾਦ ਜੀ।
ਧੰਨਵਾਦ।
ਜੇ ਬਸ ਤਾਂ ਇਲੈਕਸ਼ਨ ਦਾ ਦੌਰ ਚੱਲ ਰਿਹਾ ਥਾ ਨਾ, ਇਹ ਨੋਨੀ ਸਾਹਿਬ ਮੁੰਡੇ ਸਾਡੇ ਕੱਲਾ ਮੁੰਡੇ ਗਏ ਉੱਥੇ ਘੁੰਮ ਕੇ ਵੋਟਾਂ ਵੀ ਮੰਗਾ ਹੈ, ਠੀਕ ਹੈ ਕਿ ਨਹੀਂ? ਜੇ ਸਾਡੇ ਪਿੰਡ 'ਚ ਠੀਕ ਕੰਮ ਚੱਲ ਰਿਹਾ ਤਾਂ ਹੀ ਅਸੀਂ ਉਹਨਾਂ ਦੇ ਵਾਸਤੇ ਮੰਗਦੇ ਹਾਂ, ਠੀਕ ਹੈ ਕਿ ਨਹੀਂ?
ਨਹੀਂ।
ਆਪਣੇ ਆਪ ਜੀ, ਆਪਣੇ ਆਪ ਵੋਟਾਂ ਪੈਣਗੀਆਂ।
ਇਹ ਤਾਂ ਅਸੀਂ ਐਂ ਵੀ ਕਹਿ ਰਹੇ ਵੀ ਜਿਹੜਾ ਪੰਚਾਇਤ ਨੂੰ ਵੀ ਮੰਗਣ ਦੀ ਲੋੜ ਨਹੀਂ ਵੋਟਾਂ ਦੀ। ਜੇ ਵਧੀਆ ਕੰਮ ਕਰੂਗੀ ਪੰਚਾਇਤ, ਫਿਰ ਲੋਕਾਂ ਜਾਣ ਦੀ ਲੋੜ ਨਹੀਂ, ਆਪੇ ਬਣਾਉਂਗੇ।
ਬਿਲਕੁਲ ਜੀ।
ਹਾਂਜੀ।
ਧੰਨਵਾਦ ਜੀ।
ਠੀਕ ਹੈ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਆਪਣਾ ਸ਼ੁਭ ਨਾਮ?
ਰਣਧੀਰ ਸਿੰਘ, ਰਿਟਾਇਰ ਕਰਨੀ।
ਜੋ ਪੰਜਾਬ ਸਰਕਾਰ ਦੁਆਰਾ ਥਾਪਰ ਜੋ ਯੋਜਨਾ ਹੈ, ਉਸ ਦੇ ਕੰਮ ਤੁਹਾਡੇ ਪਿੰਡ ਵਿੱਚ ਚੱਲ ਰਿਹਾ, ਸੋ ਕਿੱਦਾਂ ਦੇਖਦੇ ਹੋ ਇਸ ਸਰਕਾਰ ਦੇ ਉਪਰਾਲੇ ਨੂੰ?
ਬਹੁਤ ਵਧੀਆ ਕੰਮ ਚੱਲ ਰਿਹਾ ਜੀ, ਬਹੁਤ ਵਧੀਆ ਕੰਮ ਆ। ਪਹਿਲਾਂ ਪੰਚਾਇਤ ਵੀ ਵਧੀਆ ਕੰਮ ਕਰ ਰਹੀ। ਪਹਿਲਾਂ ਸਰਕਾਰੀ ਟਿਊਬਵੈੱਲ ਦਾ ਕੰਮ ਹੋਇਆ ਜੀ, ਫਿਰ ਹੁਣ ਲਾਈਟਾਂ ਦਾ ਕੰਮ ਹੋ ਰਿਹਾ ਸਕੂਲ ਵਿੱਚ। ਟੋਭੇ ਦਾ ਕੰਮ ਵੀ ਪਹਿਲਾਂ 1986 ਤੋਂ ਲੈ ਕੇ ਹੁਣ ਤੱਕ ਪਹਿਲੀ ਵਾਰ ਹੋਇਆ। ਪਹਿਲਾਂ ਤਾਂ ਕਾਗਜ਼ਾਂ ਵਿੱਚ ਹੀ ਹੁੰਦਾ ਸੀ ਜੀ, ਉਹ ਹੁਣ ਹੋਇਆ ਪਹਿਲੀ ਵਾਰ ਸਰਕਾਰ ਨੇ।
ਯਾਨੀ ਤੁਹਾਡਾ ਕਹਿਣ ਦਾ ਮਕਸਦ ਹੈ ਪਹਿਲਾਂ ਕਾਗਜ਼ੀ ਕਾਰਵਾਈ ਹੁੰਦੀ ਸੀ ਕਿ ਪ੍ਰੈਕਟੀਕਲ ਕੰਮ ਕਦੇ ਨਹੀਂ।
ਕਾਗਜ਼ਾਂ ਬਹੁਤ ਵਾਰ ਹੋਇਆ ਜੀ, ਮੌਕੇ ਪਰ ਪਹਿਲੀ ਵਾਰ ਹੋਇਆ ਜੀ।
ਮੌਕੇ ਤੇ ਪਹਿਲੀ ਵਾਰ ਹੋਇਆ।
ਹਾਂਜੀ ਹਾਂਜੀ।
ਸੋ
ਸਰਕਾਰ ਦੇ ਬਹੁਤ ਉਪਰਾਲੇ ਆ, ਬਹੁਤ ਵਧੀਆ। ਮੁਹੱਲਾ ਕਲੀਨਿਕ ਹੋ ਗਿਆ, ਲਾਈਟਾਂ ਦਾ ਕੰਮ ਹੋਇਆ, ਬਿਜਲੀ ਹੁਣ 24।
ਅਸੀਂ ਖੜੇ ਆ ਪਿੰਡ ਕਾਲੇਵਾਲ ਵਿਖੇ, ਜਿੱਥੇ ਕਿ ਪੰਜਾਬ ਸਰਕਾਰ ਦੁਆਰਾ ਜੋ ਕਿ ਪ੍ਰੋਜੈਕਟ ਚਲਾਇਆ ਗਿਆ ਹੈ, ਬਹੁਤ ਹੀ ਜੋ ਇੱਕ ਟੋਭਾ ਸੀ ਜਿਸ ਦੀ ਕਿ ਲੰਬਾਈ ਦੱਸੀ ਜਾ ਰਹੀ ਹੈ 2 ਕਿੱਲਿਆਂ ਦੀ ਲੰਬਾਈ ਦੱਸੀ ਜਾ ਰਹੀ ਹੈ, ਜਿਸ ਦਾ ਕਿ ਸਫਾਈ ਅਭਿਆਨ ਚੱਲ ਰਿਹਾ। ਸੋ ਸਾਡੇ ਨਾਲ ਮੌਜੂਦ ਨੇ ਕਾਲੇਵਾਲ ਦੇ ਸਰਪੰਚ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਮੈਡਮ, ਆਪਣਾ ਸ਼ੁਭ ਨਾਮ?
ਸੁਰਿੰਦਰ ਕੌਰ।
ਸੁਰਿੰਦਰ ਕੌਰ ਜੀ, ਕਿੱਦਾਂ ਦੇਖ ਰਹੇ ਹੋ ਇਸ ਸਰਕਾਰ ਦੇ ਕੰਮ ਨੂੰ?
ਸਰਕਾਰ ਦੇ ਤਾਂ ਮੈਂ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਸਪੈਸ਼ਲ ਧੰਨਵਾਦ। ਉਹ ਤੋਂ ਬਾਅਦ ਮੇਰੀ ਮਤਲਬ ਬੇਟੀਆਂ ਵਾਂਗੂ ਹੀ ਸਮਝਦੀ ਹਾਂ ਮੈਂ ਉਹਨਾਂ ਨੂੰ, ਸਾਡੀ ਐਮਐਲਏ ਅਨਮੋਲ ਗਗਨ ਮਾਨ ਜੀ। ਉਹ ਤੋਂ ਬਾਅਦ ਮੇਰੇ ਪਿੰਡ ਦਾ ਨਗਰ ਨਿਵਾਸੀਆਂ ਦਾ ਸਾਨੂੰ ਬਹੁਤ ਸਹਿਯੋਗ ਹੈ। ਉਹਨਾਂ ਨੇ ਸਾਨੂੰ ਮਤਲਬ ਇੱਥੇ ਤੱਕ ਖੜ੍ਹਾ ਤਾ ਲਿਆ ਕੇ, ਹੈ ਨਾ, ਵੀ ਸਾਨੂੰ ਜੇ ਸਹਿਯੋਗ ਉਹਨਾਂ ਦਾ ਮਿਲਿਆ ਤਾਂ ਹੀ ਇੱਥੇ ਤੱਕ ਪਹੁੰਚ ਰਹੇ ਹਾਂ। ਉਹ ਤੋਂ ਬਾਅਦ ਇਹ ਮੇਰਾ ਬੇਟਾ ਰਾਣਾ ਜੀ ਔਰ ਨਵਦੀਪ ਬੇਟਾ ਬਲਾਕ ਪ੍ਰਧਾਨ ਆ। ਇਹ ਤਾਂ ਮੈਂ ਕਹਿੰਦੀ ਸਾਡੇ ਦਿਨ ਰਾਤ ਮਤਲਬ ਜਿਵੇਂ ਮੇਰਾ ਬੇਟਾ ਨੋਨੀ ਹੈ ਨਾ, ਉਹੀ ਕੁਛ ਉਵੇਂ ਆਪਣਾ ਕੰਮ ਸਮਝ ਕੇ ਮਤਲਬ ਸਾਨੂੰ ਇਹ ਸਹਿਯੋਗ ਦੇ ਰਹੇ ਹੈ। ਮਤਲਬ ਰਾਤ ਨੂੰ ਫੋਨ ਕਰੀਏ, ਦਿਨ ਨੂੰ ਕਰੀਏ, ਜਦੇ ਹੀ ਉਸੇ ਟਾਈਮ ਸਾਡਾ ਫੋਨ ਚੱਕਦੇ ਆ, ਉਸੇ ਟਾਈਮ ਸਾਨੂੰ ਮਤਲਬ ਗੱਲ ਸਲਾਹ ਜੋ ਵੀ ਅਸੀਂ ਕਰਦੇ ਹਾਂ। ਬਾਕੀ ਬੇਟੀ ਮੈਂ ਸਮਝਦੀ ਹਾਂ, ਮੈਂ ਤਾਂ ਐਮਐਲਏ ਸਾਹਿਬ ਨੂੰ ਆਪਣੀ, ਉਹਨਾਂ ਦਾ ਤਾਂ ਮਤਲਬ ਸਾਨੂੰ ਬੈਠਣ ਨਹੀਂ ਦਿੰਦੇ ਘਰਾਂ, ਉੱਥੇ ਜਾ ਕੇ ਜਾਂ ਪਹੁੰਚਦੇ। ਮੇਰਾ ਬੇਟਾ ਮਤਲਬ ਜ਼ਿਆਦਾ ਵਧੀਆ ਅੱਗੇ ਹੋ ਕੇ ਕਰ ਰਿਹਾ ਕੰਮ, ਕਿਉਂ ਮੈਂ ਚਲੋ ਘਰੇਲੂ ਹੈ ਨਾ ਔਰਤ ਹੈ, ਬੇਟਾ ਜ਼ਿਆਦਾ ਸਹਿਯੋਗ ਮਤਲਬ ਇਹਨਾਂ ਨੂੰ ਨਾਲ ਲੈ ਕੇ ਇਹ ਵਿਚਾਰੇ ਉਸੇ ਟਾਈਮ ਜਾਂਦੇ ਆ ਔਰ ਉਸੇ ਟਾਈਮ ਹੀ ਐਮਐਲਏ ਜਿਹੜੀ ਸਾਡੀ ਮੇਰੀ ਬੇਟੀ ਅਨਮੋਲ ਗਗਨ ਮਾਨ, ਮਤਲਬ ਜਦੇ ਹੀ ਧਿਆਨ ਦਿੰਦੇ, ਜਦੇ ਹੀ ਐਕਸ਼ਨ ਲੈਂਦੇ ਆ। ਉਹ ਮਤਲਬ ਫੰਡਾਂ ਦੀ ਤਾਂ ਸਾਨੂੰ ਕੋਈ ਘਾਟ ਹੀ ਨਹੀਂ ਛੱਡੀ। ਹੁਣ ਇਸ ਟਾਈਮ ਅਸੀਂ ਇਹ ਸੋਚਦੇ ਹਾਂ ਵੀ ਕਿੱਥੇ ਵੀ ਕਿਹੜਾ ਕਿਹੜਾ ਕੰਮ ਮਤਲਬ ਵੀ ਰੁਕਣਾ ਪੈ ਰਿਹਾ ਸਾਨੂੰ। ਲਾਈਟਾਂ ਦਾ ਕੰਮ ਦੇਖ ਲਓ, ਮਤਲਬ SDM ਸਾਹਿਬ ਵੱਲੋਂ ਪੈਸੇ ਆ ਗਏ ਹੈ ਨਾ। ਪਹਿਲਾਂ ਬੋਰ ਹੁੰਦੇ ਹੋਏ ਆ, ਦੇਖ ਲਓ ਸਰਕਾਰੀ ਬੋਰ ਹੋਇਆ ਆਪਣਾ। ਉਦੋਂ ਬਾਅਦ ਹੁਣ ਆਹ ਟੋਭੇ ਵਾਸਤੇ ਗ੍ਰਾਂਟ, ਥਾਪਰ ਮਾਡਲ ਗ੍ਰਾਂਟ, ਉਦੋਂ ਬਾਅਦ ਉਧਰ ਨਾਲੇ ਦੀ ਗ੍ਰਾਂਟ, ਇੱਥੇ ਖੇਡ ਮੈਦਾਨ ਵਿੱਚ, ਖੇਡ ਮੈਦਾਨ ਵਾਸਤੇ ਵੀ ਗ੍ਰਾਂਟ ਆਈ ਹੈ ਬੱਚੇ। ਉਦੋਂ ਬਾਅਦ ਹੁਣ ਮਤਲਬ ਖੇਡ ਗਰਾਊਂਡ ਦੇ ਵਿੱਚ ਉਹ ਪਹਿਲਾਂ ਹੀ ਬਣ ਗਏ, ਬਾਥਰੂਮ ਸਾਡੇ ਚੱਲ ਰਹੇ ਹੈ। ਮਤਲਬ ਕੰਮ ਸਾਡਾ ਇੰਨੀ ਜ਼ੋਰਾਂ ਤੇ ਚੱਲ ਰਿਹਾ ਹੈ। ਨਗਰ ਨਿਵਾਸੀ ਕਿਸੇ ਨੂੰ ਵੀ ਤੁਸੀਂ ਪੁੱਛ ਸਕਦੇ ਆ ਵੀ ਕਿਵੇਂ ਸਹਿਯੋਗ ਹੈ ਸਰਕਾਰ ਦਾ।
ਤੁਹਾਡਾ ਕਹਿਣ ਦਾ ਮਕਸਦ ਹੈ ਕਿ ਜੋ ਕੰਮ ਪਿੰਡ ਵਿੱਚ ਚੱਲ ਰਿਹਾ, ਤੁਹਾਡਾ ਨਗਰ ਤੁਹਾਡੇ ਨਾਲ ਹੈ ਤੇ ਕੋਈ ਵੀ ਕਿਸੇ ਨੂੰ ਕੋਈ ਇਤਰਾਜ਼ਬਾਜ਼ੀ ਨਹੀਂ ਹੈ।
ਬਹੁਤ ਬਹੁਤ ਨਗਰ ਕਰ ਨਹੀਂ, ਬਿਲਕੁਲ। ਇਹ ਨਗਰ ਤਾਂ ਬੱਚੇ ਤੁਸੀਂ ਦੇਖ ਲਓ, ਰਾਤ ਨੂੰ ਵੀ 12-12, 1-1 ਵਜੇ ਤੱਕ ਬੱਚੇ ਇੱਥੇ ਬੈਠੇ ਰਹਿੰਦੇ। ਜਦੋਂ ਮਸ਼ੀਨਾਂ ਮਤਲਬ ਰੁਕਦੀਆਂ ਨਾ, ਉਦੋਂ ਬਾਅਦ ਉਹਨਾਂ ਨੂੰ ਸਾਰਿਆਂ ਦਾ ਮਤਲਬ ਆਪਣਾ ਸੈੱਟ ਕਰਕੇ ਜੋ ਵੀ ਉਹਨਾਂ ਨੇ ਖਾਣਾ ਪੀਣਾ, ਮਤਲਬ ਸਾਰੇ ਪਿੰਡ ਦਾ ਮਤਲਬ ਇੰਨਾ ਸਹਿਯੋਗ ਹੈ ਸਾਨੂੰ ਬਹੁਤ ਜ਼ਿਆਦਾ।
ਸਾਰੇ ਪਿੰਡਾਂ ਦਾ ਸਹਿਯੋਗ ਮਿਲਦਾ।
ਇੰਨੀ ਤਾਂ ਸਾਨੂੰ ਐਂ ਨਹੀਂ ਤਾਂ ਵੀ ਮਤਲਬ ਚਲੋ ਮੈਨੂੰ ਇੱਥੇ ਲਿਆ ਕੇ ਖੜਾਇਆ ਲੋਕਾਂ ਨੇ, ਹੈ ਨਾ, ਮੇਰੇ ਪਿੰਡ ਨੇ ਖੜਾਇਆ ਮੈਨੂੰ। ਮਤਲਬ ਮੈਨੂੰ ਇਹ ਨਹੀਂ ਤਾਂ ਮੈਂ ਕਈ ਵਾਰ ਵਾਹਿਗੁਰੂ ਦਾ ਇੰਨਾ ਸ਼ੁਕਰਾਨਾ ਕਰਦੀ ਹਾਂ ਵੀ ਦਾਤਾ ਇੱਥੇ ਤੱਕ ਤੁਸੀਂ ਸਾਨੂੰ ਪਹੁੰਚਾ ਤਾ ਹੈ ਜੀ। ਮਤਲਬ ਬਹੁਤ ਸ਼ੁਕਰ ਹੈ ਪਿੰਡ ਦਾ, ਵਾਹਿਗੁਰੂ ਦਾ ਸਭ ਤੋਂ ਪਹਿਲਾਂ ਹੀ ਹੈ, ਹੈ ਨਾ।
ਮੈਡਮ ਅਨਮੋਲ ਗਗਨ ਮਾਨ ਕਈ ਗ੍ਰਾਂਟਾਂ ਲੈ ਕੇ ਆਉਂਦੇ ਹਨ ਤੇ ਕਈ ਉਹਨਾਂ ਵੱਲੋਂ ਜੋ ਸਰਕਾਰ ਦੁਆਰਾ ਜੋ ਸਕੀਮਾਂ ਚਲਾਈਆਂ ਗਈਆਂ ਹਨ, ਸੋ ਉਹਨਾਂ ਦੀ ਸੁਵਿਧਾ ਵੀ ਸਾਰੇ ਲੈ ਰਹੇ ਹਨ। ਸੋ ਤੁਸੀਂ ਕੀ ਕਹਿਣਾ ਚਾਹੋ?
ਅਸੀਂ ਤਾਂ ਜੀ ਇਹੀ ਕਹੂੰਗੇ, ਮੈਡਮ ਦਾ ਬਹੁਤ ਬਹੁਤ ਧੰਨਵਾਦ ਹੈ ਜਿਨ੍ਹਾਂ ਨੇ ਸਾਨੂੰ ਇੱਥੇ ਤੱਕ ਪਹੁੰਚਾ ਤਾ। ਔਰ ਸਾਡੀ ਸਾਰੀ ਪੰਚਾਇਤ ਮੈਂਬਰ ਨੂੰ ਉਹਨਾਂ ਪਰ ਬਹੁਤ ਮਾਣ ਹੈ ਜੀ ਕਿ ਸਾਡਾ ਇੰਨਾ ਪੁਰਾਣਾ ਕੰਮ ਰੁਕਿਆ ਵਾ ਜੋ ਵੀ ਸਫਲਤਾ ਮਿਲ ਰਹੀ ਹੈ ਸਾਨੂੰ। ਅਸੀਂ ਇਹੀ ਕਹਿਣਾ ਚਾਹੁੰਦੇ।
ਪੰਚ ਮੇਰੇ ਨਾਲ, ਪੰਚ ਇਹ ਪੰਚਾਇਤ ਮੈਂਬਰ ਹੈ ਮੇਰੇ ਨਾਲ ਰਵਿੰਦਰ ਕੌਰ।
ਸੋ ਸਰਪੰਚ ਸਾਹਿਬ, ਤੁਸੀਂ ਕਦੇ ਸੋਚਿਆ ਸੀਗਾ ਜੋ ਕਿ ਇੱਕ ਪਿੰਡ 'ਚ ਜੋ ਇੰਨਾ ਪੁਰਾਣਾ ਟੋਭਾ ਜਿਸ ਦਾ ਗੰਦ ਬਹੁਤ ਜ਼ਿਆਦਾ ਸੀਗਾ ਕਿ ਉਹ ਇਹ ਸਫਾਈ ਹੋ ਸਕਦੀ?
ਬਿਲਕੁਲ ਮਤਲਬ ਜਦੋਂ ਨਾ ਇੱਧਰ ਨੂੰ ਆਉਂਦੇ ਤੇ ਮਨ ਨੂੰ ਇੰਨਾ ਲੱਗਦਾ ਤਾਂ ਵੀ ਕਿਵੇਂ ਰਹਿ ਰਹੇ ਆ ਵਿਚਾਰੇ ਪਿੰਡ ਦੇ
ਇਹ ਕਦੋਂ ਗੰਦ ਚੱਕ
ਸਾਨੂੰ ਪਤਾ ਜੀ ਜਿੱਕਣਾ ਅਸੀਂ ਰਹਿੰਦੇ,
ਲੋਕ ਵਿਚਾਰੇ।
ਇਹ ਲਾਗ ਹੈ ਜੀ ਘਰ।
ਸਾਨੂੰ ਪਤਾ ਜਿੱਕਣਾ ਅਸੀਂ ਰਹਿੰਦੇ ਤੇ ਇੰਨੀ ਸਮੈਲ ਮਾਰਦੀ ਸੀ, ਇੰਨਾ ਗੰਦ ਦਾ। 45 ਸਾਲ ਹੋ ਗਏ ਮੇਰੇ ਵਿਆਹ ਹੋਏ ਨੂੰ, ਗੰਦ ਇੰਨਾ ਤਾਂ ਬਹੁਤ, ਕਦੇ ਕਿਸੇ ਨੇ ਸਫਾਈ ਨਹੀਂ ਕਰੀ। ਪਹਿਲੀ ਵਾਰੀ ਸਾਡੇ ਸਰਪੰਚ ਨੇ ਸਾਡੇ ਟੋਬੇ ਤੋਂ ਚੱਕਣ ਚੱਕਿਆ, ਸਾਫ਼ ਹੋਇਆ। ਅਸੀਂ ਬਹੁਤ ਧੰਨਵਾਦ ਮਨਾਉਂਦੇ ਇਹਨਾਂ ਦਾ ਵੀ ਸਾਡੇ ਮੂਹਰੇ ਤੇ ਗੰਦ ਨਿਕਲਿਆ ਆ। ਸਾਡਾ ਘਰ ਕੋਲੇ ਹੈ, ਮੈਂ ਕਹਿੰਦੀ ਪੂਰਾ ਗੰਦ ਸਾਡੇ ਘਰ ਤੱਕ ਜਾਂਦਾ, ਸਮੈਲ ਜਾਂਦੀ ਸੀ, ਬਹੁਤ ਜਾਂਦੀ ਸੀ ਸਾਨੂੰ ਜਦ ਬਾਰਿਸ਼ ਪੈਂਦੀ ਸੀ ਬਹੁਤ।
ਜਦੋਂ ਪਾਣੀ ਆਉਂਦਾ ਤਾਂ ਬਾਰਿਸ਼।
ਸੋ ਪਿੰਡ ਵਿੱਚ ਕੋਈ ਹੋਰ ਵੀ ਪ੍ਰੋਬਲਮ ਜੋ ਸਰਪੰਚ ਸਾਹਿਬ ਜੀ ਤੁਸੀਂ ਧਿਆਨ ਵਿੱਚ ਲਿਆਉਣਾ ਚਾਹੁੰਦੇ ਹੋ?
ਹਾਂਜੀ, ਹੋਰ ਨਹੀਂ, ਸਾਨੂੰ ਜ਼ਿਆਦਾ ਟੋਬੇ ਕੀਤੀ ਜੀ, ਸਾਡਾ ਟੋਬਾ ਸਾਫ਼ ਹੋ ਗਿਆ, ਬਹੁਤ ਧੰਨਵਾਦ ਮਨਾਉਂਗੇ ਜੀ ਅਸੀਂ।
ਸੋ ਲਾਈਟਾਂ ਦਾ, ਟਿਊਬਵੈੱਲ ਦਾ ਕਿੱਦਾਂ ਦਾ ਪ੍ਰੋਗਰਾਮ ਚੱਲ ਰਿਹਾ ਇਸ ਤਰ੍ਹਾਂ?
ਨਾ ਟਿਊਬਵੈੱਲ ਦਾ ਜੀ ਇਹਨਾਂ ਨੇ ਬੋਰ ਕਰਾਤਾ ਜੀ, ਟਿਊਬਵੈੱਲ ਸਾਡੇ ਚੱਲਦੇ ਆ ਨਾ, ਮੈਂ ਲਾਈਟਾਂ ਵੀ ਪਿੰਡ 'ਚ ਲੱਗ ਗਈਆਂ, ਕੁਛ ਰਹਿ ਗਈਆਂ ਥੋੜੀ ਬਹੁਤੀ, ਉਹ ਵੀ ਲੱਗ ਜੂਗੀਆਂ ਜੀ।
ਸੋ ਜੋ ਇਹ ਪੰਜਾਬ ਸਰਕਾਰ ਦੁਆਰਾ ਸਕੀਮਾਂ ਦਿੱਤੀਆਂ ਜਾਂਦੀਆਂ ਹਨ, ਸੋ ਕੀ ਕਹਿਣਾ ਚਾਹੋਗੇ ਪੰਚ ਸਾਹਿਬ?
ਅਸੀਂ ਸਰਕਾਰ ਨੂੰ ਕਹੂੰਗੇ ਬਹੁਤ ਧੰਨਵਾਦ ਤੁਹਾਡਾ, ਜਿਹੜੀ ਸਕੀਮ ਅਸੀਂ ਦਊਂਗੇ ਸਾਡੀ ਨਾਲ ਨਾਲ ਸਾਡੀ ਕਰਵਾਈ ਜਾਓ।
ਧੰਨਵਾਦ।
ਹਾਂ, ਧੰਨਵਾਦ।
ਜੋ ਨੇ।
ਮੌਜੂਦ ਨੇ ਚੇਅਰਮੈਨ ਸਾਹਿਬ ਹਰੀਸ਼ ਰਾਣਾ ਜੀ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ।
ਸੋ ਅੱਜ ਖੜੇ ਹਾਂ ਪਿੰਡ ਕਾਲੇਵਾਲ ਵਿਖੇ, ਜਿੱਥੇ ਕਿ ਥਾਪਰ ਮਾਡਲ ਅਧੀਨ ਮੈਂ ਜੋ ਚੱਲ ਰਿਹਾ ਹੈ, ਜੋ ਕਿ ਬਹੁਤ ਹੀ ਪੁਰਾਣਾ, ਸਰਪੰਚ ਸਾਹਿਬ ਦੇ ਕਹਿਣ ਦੇ ਮੁਤਾਬਕ ਕਿ ਬਹੁਤ ਹੀ ਪੁਰਾਣਾ ਟੋਭਾ ਸੀ, ਜਿਸ ਦੀ ਸਫਾਈ ਹੁਣ ਹੋ ਰਹੀ ਹੈ। ਸੋ ਕੀ ਕਹਿਣਾ ਚਾਹੋ?
ਦੇਖੋ, ਥਾਪਰ ਮਾਡਲ ਦਾ ਕੰਮ ਚੱਲ ਰਿਹਾ ਹੈ। ਇਹ 38 ਲੱਖ ਦੀ ਲਾਗਤ ਨਾਲ ਇਹ ਕੰਮ ਸ਼ੁਰੂ ਹੋਇਆ ਕੰਮ ਹੈ। ਇਸ ਤੋਂ ਪਹਿਲਾਂ ਵੀ ਪਿੰਡ ਦੇ ਵਿੱਚ ਕਾਫੀ ਕੰਮ ਹੋਏ ਆ ਨਵੀਂ ਪੰਚਾਇਤ ਦੁਆਰਾ। ਸਭ ਤੋਂ ਪਹਿਲਾਂ ਤਾਂ ਮੈਂ ਧੰਨਵਾਦ ਕਰਾਂਗਾ ਕਿ ਸਾਰੇ ਪਿੰਡ ਦਾ, ਜਿਨ੍ਹਾਂ ਨੇ ਇੰਨੀ ਵਧੀਆ ਜਿਹੜੀ ਪੰਚਾਇਤ ਹੈ ਚੁਣੀ ਹੈ। ਇਹ ਜਿਹੜੀ ਪੰਚਾਇਤ ਹੈ, ਮਤਲਬ ਕਿ ਸਾਨੂੰ ਅੱਖਾਂ ਮੀਚ ਕੇ ਵਿਸ਼ਵਾਸ ਹੈ ਕਿ ਜਿਹੜੀ ਪੰਚਾਇਤ ਹੈ, ਪੱਲਿਓਂ ਪੈਸੇ ਖਰਚਣ ਵਾਲੀ ਪੰਚਾਇਤ ਹੈ ਜੀ। ਸਾਡਾ ਛੋਟਾ ਵੀਰ ਹਰਜਿੰਦਰ ਸਿੰਘ ਨੋਨੀ, ਜਿਹੜਾ ਕਿ ਦਿਨ ਰਾਤ ਪਿੰਡ ਦੇ ਵਾਸਤੇ ਭੱਜ ਰਿਹਾ, ਨੱਠ ਭੱਜ ਕਰ ਰਿਹਾ ਹੈ, ਤੇ ਉਹ ਅਸੀਂ ਹੈਰਾਨ ਹੁੰਦੇ ਹਾਂ ਜਦੋਂ ਕਿਤੇ ਵੀ ਜਾਂਦੇ ਹਾਂ, ਕਿਤੇ ਪਲੇਟਫਾਰਮ ਤੇ ਜਾਂਦੇ ਹਾਂ, ਤਾਂ ਉਹਦੀ ਗੱਡੀ ਦੇ ਵਿੱਚ ਦੋ ਚਾਰ ਜਿਹੜੇ ਮਤੇ ਉਹ ਪਏ ਹੁੰਦੇ ਆ ਜੀ। ਰਾਣਾ ਜੀ, ਆਪਾਂ ਇਹ ਵਾਲਾ ਕੰਮ ਕਰਾਉਣਾ ਆਪਾਂ ਨੇ, ਸੈਣੀ ਸਾਹਿਬ, ਇਹ ਵਾਲਾ ਕੰਮ ਹੈ ਜੀ। ਤੇ ਮੈਂ ਤੁਹਾਨੂੰ ਦੱਸਣਾ ਚਾਹਾਂਗਾ ਤੁਹਾਨੂੰ ਇੱਥੇ ਮੈਂ ਕਿ ਪਿੰਡ ਦੇ ਵਿੱਚ ਸਭ ਤੋਂ ਪਹਿਲਾਂ ਸੋਲਿਡ ਵੇਸਟ ਮੈਨੇਜਮੈਂਟ ਦਾ ਜਿਹੜਾ ਕੰਮ ਹੈ ਉਹ ਚੱਲ ਰਿਹਾ ਹੈ। ਉਹਦੇ ਨਾਲ ਨਾਲ ਦੋ ਬਾਥਰੂਮ ਜਿਹੜੇ ਗਰਾਊਂਡ ਦੇ ਨਾਲ ਉੱਥੇ ਬਣੇ ਨੇ, ਉਹ ਵੀ ਬਣ ਕੇ ਆਲਮੋਸਟ। ਗਗਨ ਮਾਨ ਜੀ, ਮਤਲਬ ਕਿ ਉਹ ਜਿਹੜੇ ਵੀ ਅਗਾਂਹ ਵਧੂ ਸੋਚ ਦੇ ਨੌਜਵਾਨ ਹੈ, ਮਾਲਕ ਹੈ, ਤੇ ਉਹਨਾਂ ਦਾ ਬੜਾ ਸਾਥ ਦਿੰਦੇ ਆ ਜੀ। ਉਹ ਨੋਨੀ ਬਾਈ ਜੀ ਜਦੋਂ ਵੀ ਕੋਠੀ ਗਏ ਆ, ਕਿਸੇ ਵੀ ਗ੍ਰਾਂਟ ਵਾਸਤੇ ਗਏ ਆ, ਉਹਨਾਂ ਨੂੰ ਕਦੇ ਮਨਾ ਨਹੀਂ ਕੀਤਾ ਉਹਨਾਂ ਨੂੰ ਕਦੇ। ਮਤਲਬ ਕਿ ਐਮਐਲਏ ਸਾਹਿਬ ਵੱਲ ਤੇ ਇਹ ਵੀ ਉਹਨੂੰ ਭਰੋਸਾ ਦਵਾਇਆ ਗਿਆ ਵੀ ਤੁਹਾਨੂੰ ਕਦੇ ਵੀ ਫੰਡਾਂ ਦੀ ਕਮੀ ਨਹੀਂ ਆਏਗੀ, ਤੁਸੀਂ ਆਪਣੇ ਪਿੰਡ 'ਚ ਕੰਮ ਕਰੋ। ਤੇ ਹੋਰ ਬਹੁਤ ਕੰਮ ਪਿੰਡ ਦੇ ਵਿੱਚ, ਟਰਾਂਸਫਾਰਮ ਸੀ ਇੱਥੇ ਗਰਾਊਂਡ ਦੇ ਵਿੱਚ ਇੱਕ, ਜਿਹੜਾ ਕਿ ਕਿਸੇ ਵੀ ਟਾਈਮ ਕੋਈ ਵੱਡੀ ਦੁਰਘਟਨਾ ਇੱਥੇ ਵਾਪਰ ਸਕਦੀ ਸੀ ਇੱਥੇ, ਔਰ ਇਹ ਅੱਜ ਦਾ ਨਹੀਂ ਸੀ, ਬੜਾ ਪੁਰਾਣਾ ਲੱਗਿਆ ਵਾ ਸੀ ਜੀ। ਤੇ ਇਹ ਟਰਾਂਸਫਾਰਮ ਨਾਲ ਦੀ ਨਾਲ ਇੱਥੇ ਚੇਂਜ ਕੀਤਾ ਗਿਆ ਜੀ ਇੱਥੇ, ਤਾਂ ਕਿ ਜਿਹੜਾ ਗਰਾਊਂਡ ਹੈ ਖੁੱਲ੍ਹਾ ਹੋ ਸਕੇ ਜੀ ਤੇ ਬੱਚੇ ਉੱਥੇ ਵਧੀਆ ਉੱਥੇ ਖੇਲਣ ਉੱਥੇ ਜੀ। ਤੇ ਬਹੁਤ ਵਧੀਆ ਪਿੰਡ ਹੈ ਜੀ, ਬਹੁਤ ਵਧੀਆ ਇੱਥੇ ਪਿੰਡ ਦੇ ਨਿਵਾਸੀ ਹੈ ਇੱਥੇ ਜੀ। ਤੇ ਸਭ ਤੋਂ ਵੱਡੀ ਗੱਲ ਹੈ, ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਨਸ਼ਾ ਮੁਕਤ ਪਿੰਡ ਹੈ ਜੀ ਇਹ। ਪੰਜਾਬ ਸਰਕਾਰ ਦੀ ਜਿਹੜੀ ਮੁਹਿੰਮ ਹੈ ਯੁੱਧ ਨਸ਼ਾ ਵਿਰੁੱਧ, ਉਸ ਪਿੰਡ 'ਚ ਬਹੁਤ ਵਧੀਆ ਰੋਲ ਹੈ ਇਸ ਪਿੰਡ ਦਾ ਜੀ। ਵਧੀਆ ਸੋਚ ਦੇ ਮਾਲਕ ਹੈ ਪਿੰਡ ਦੇ ਸਾਰੇ ਇੱਥੇ, ਸਾਰੇ ਵਸਿੰਦੇ ਇੱਥੇ। ਬਹੁਤ ਵਧੀਆ ਉਹਨਾਂ ਦੀ ਜਿਹੜੀ ਪੰਚਾਇਤ ਹੈ ਉਹ ਚੁਣੀ ਹੈ। ਔਰ ਨਸ਼ਾ ਵਾਲਾ ਕੇਸ ਵੀ ਇਸ ਪਿੰਡ ਦੇ ਵਿੱਚ ਕੋਈ ਹੈ ਨਹੀਂ ਕੋਈ ਜੀ। ਤੇ ਡਿਵੈਲਪਮੈਂਟ ਜਿਹੜੀ ਹੈਗੀ ਇਸ ਪਿੰਡ ਦੇ ਵਿੱਚ ਬਹੁਤ ਵਧੀਆ ਹੋ ਰਹੀ ਹੈ ਤੇ ਅੱਗੇ ਦੇ ਵੀ ਜਿਹੜੇ ਕੰਮ ਹੈ ਬਹੁਤ ਵਧੀਆ ਚੱਲਣਗੇ। ਤੇ ਇੱਕ ਸੜਕ ਹੈ ਜਿਹੜੀ ਸਿੰਘਪੁਰੇ ਤੇ ਘੜੂਏ ਵਾਲੀ ਜੀ, ਇਹ ਸੜਕ ਵੀ ਬਹੁਤ ਜਲਦੀ ਪਾਸ ਹੋ ਜਾਏਗੀ ਜੀ, ਆਲਮੋਸਟ ਪਾਸ ਹੋ ਚੁੱਕੀ ਹੈ ਜੀ। ਤੇ ਸਿੰਘਪੁਰੇ ਆਪਣਾ ਸੋਹਣਾ ਤੋਂ ਹਸਨਪੁਰ ਬਰੋਲੀ ਸੜਕ ਵੀ ਪਾਸ ਹੋ ਚੁੱਕੀ ਹੈ ਜੀ। ਠੀਕ ਹੈ ਨਾ, ਨਾਲ ਦੀ ਸੜਕਾਂ ਸਾਰੀਆਂ ਪਾਸ ਹੋ ਚੁੱਕੀਆਂ ਨੇ। ਇਹ ਵੀ ਸੜਕ ਦਾ ਇੰਤਜ਼ਾਰ ਹੈ, ਬਹੁਤ ਜਲਦੀ ਸੜਕ ਪਾਸ ਹੋ ਜਾਏਗੀ ਜੀ। ਤੇ ਤੁਹਾਨੂੰ ਅਸੀਂ ਇਹ ਭਰੋਸਾ ਦਿਵਾਉਣਾ ਚਾਹਾਂਗੇ ਸਾਰੇ ਪਿੰਡ ਵਾਸੀਆਂ ਨੂੰ ਕਿ ਤੁਹਾਡਾ ਪਿੰਡ ਬਹੁਤ ਥੋੜ੍ਹੇ ਸਮੇਂ ਦੇ ਵਿੱਚ ਇੱਕ ਮਾਡਲ ਪਿੰਡ ਬਣੇਗਾ ਇੱਥੇ ਜੀ, ਕਿ ਲੋਕ ਦੂਰੋਂ ਦੇਖਣ ਆਉਂਗੇ ਪਿੰਡ ਨੂੰ ਕਿ ਪਿੰਡ ਦੇ ਕਿੱਦਾਂ ਇਹ 'ਚ ਕੰਮ ਹੋਏ ਗਏ ਨੇ। ਸਾਡਾ ਤਾਂ ਸੁਪਨਾ ਇਹੀ ਹੈ ਕਿ ਵਿਰੋਧੀ ਵੀ ਤਾਰੀਫ ਕਰਨ ਕਿ ਵਾਕਈ ਪਿੰਡ ਦੇ ਵਿੱਚ ਕੰਮ ਹੋਏ ਨੇ ਜੀ। ਤੇ ਉਹ ਸਾਰਾ ਸ਼ਹਿ ਪਿੰਡ ਦੀ ਜਿਹੜੀ ਇਹ ਸਾਰਾ ਸਿਹਰਾ ਜਿਹੜੀ ਪਿੰਡ ਦੀ ਪੰਚਾਇਤ ਨੂੰ, ਪਿੰਡ ਦੇ ਲੋਕਾਂ ਨੂੰ ਤੇ ਸਾਡੇ ਪਟਵਾਰੀ ਸਾਹਿਬ ਨੂੰ ਜਾਂਦਾ ਹੈ ਕਿ ਇਹ ਆਪਣੇ ਪੱਲੇ ਪੈਸੇ ਖਰਚ ਕੇ ਇਹਨਾਂ ਨੇ ਆਪਣੇ ਜਿਹੜੇ ਹੈਗੀ ਆਪਣੇ ਪਿੰਡ ਨੂੰ ਹਰ ਬਦਲਣਾ ਚਾਹੁੰਦੇ ਨੇ। ਸੋ ਮੈਂ ਜ਼ਿਆਦਾ ਨਹੀਂ ਬੋਲਾਂਗਾ। ਸੋ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਬਾਕੀ ਮੇਰੀ ਪੰਚਾਇਤ ਦਾ ਜਿਹੜਾ ਮੈਨੂੰ ਉਹ ਬਹੁਤ ਜ਼ਿਆਦਾ ਸਹਿਯੋਗ ਹੈ, ਮਤਲਬ ਪੰਚਾਇਤ ਮੈਂਬਰ ਇੰਨਾ ਸਹਿਯੋਗ ਦੇ ਰਹੇ ਹੈ, ਮਤਲਬ ਉਹ ਘਰੇ ਹੀ ਕਹਿੰਦੇ ਆ ਵੀ ਜਦ ਮਰਜ਼ੀ ਸਾਨੂੰ ਬੁਲਾਓ ਦਿਨ ਰਾਤ, ਵੀ ਅਸੀਂ ਤੁਹਾਡੇ ਨਾਲ ਹਾਜ਼ਰ ਹਾਂ, ਵੀ ਅੱਖਾਂ ਮੀਚ ਕੇ ਕੰਮ ਕਰੀ ਜਾਓ। ਬਾਕੀ ਸਰਕਾਰ ਦਾ ਤਾਂ ਕਿ ਸਾਨੂੰ ਇੰਨਾ ਸਹਿਯੋਗ ਮਿਲ ਰਿਹਾ ਨਾ ਵੀ ਮੈਂ ਦੱਸ ਨਹੀਂ ਸਕਦੀ। ਇੰਨੀਆਂ ਗਰਾਂਟਾਂ, ਮਤਲਬ ਜਿਵੇਂ ਵੀਰ ਇਹਨਾਂ ਨੇ ਦੱਸਿਆ, ਮੇਰੇ ਬੇਟੇ ਵਰਗੇ ਹੀ ਹੈ ਮੈਨੂੰ ਬਿਲਕੁਲ। ਇਹ ਵੀ ਮਤਲਬ ਇੰਨਾ ਅਸੀਂ ਕਹਿ ਸਕਦੇ ਨੇ ਵੀ ਹੁਣ ਸਗੋਂ ਛੋਟਾ ਬੇਟਾ ਕਹਿੰਦਾ ਬੜੇ ਬੇਟੇ ਨੂੰ, ਬੜਾ ਬੇਟਾ ਮੇਰਾ ਬਹੁਤ ਕਈ ਵਾਰ ਰਾਤ ਨੂੰ ਦੇਖ ਲਓ ਸੌਂਦਾ ਵੀ ਨਹੀਂ ਇੰਨੀ ਉਹਨੂੰ, ਮਤਲਬ ਕਦੇ ਡਿਊਟੀ ਕਦੇ ਇੱਥੇ ਪਿੰਡ ਤੇ ਆਊਗਾ। ਬਾਕੀ ਪਿੰਡਾਂ ਨੂੰ ਪਤਾ ਹੀ ਸਾਰਿਆਂ ਨੂੰ। ਉਹ ਵੀ ਕਹਿ ਦੂਗਾ ਵੀ ਵੀਰ ਜੀ ਅੱਗੇ ਸਟਾਰਟ ਕਰੋ, ਕਹਿੰਦਾ ਵੀ ਆਪਾਂ ਕਰਦੇ ਹਾਂ, ਕੋਈ ਗੱਲ ਨੀ, ਵੀ ਇੱਕ ਪਾਸੇ ਆਪਾਂ ਸਾਰਾ ਮਤਲਬ ਆਰਾਮ ਨਾਲ ਲਾਈਏ। ਮਤਲਬ ਸਾਨੂੰ ਇੰਨਾ ਕਿ ਵੀ ਅਸੀਂ ਕੰਮ ਕਿੱਥੇ ਕਿੱਥੇ ਸਟਾਰਟ ਕਰੀਏ, ਇੰਨੀਆਂ ਗਰਾਂਟਾਂ ਮਤਲਬ ਸਰਕਾਰ ਨੇ ਸਾਨੂੰ। ਇੱਕ ਗੱਲ ਮੈਂ ਕਹਿੰਦੀ ਹਾਂ ਕਿ ਵੀ ਕੰਮ ਨਾ ਕਰਨ ਵਾਲਾ ਬੰਦਾ ਹੋਵੇ ਨਾ, ਸਰਕਾਰ ਵੱਲੋਂ ਕੋਈ ਘਾਟ ਨਹੀਂ, ਸਰਕਾਰ ਵੱਲੋਂ ਕੋਈ ਘਾਟ ਨਹੀਂ ਕੰਮ ਕਰਨ ਵਾਲਾ।
ਠੀਕ ਹੈ ਜੀ, ਧੰਨਵਾਦ।
Thank.
ਸੋ ਸਾਡੇ ਨਾਲ ਮੌਜੂਦ ਨੇ ਨਵਦੀਪ ਸਾਗ ਪ੍ਰਧਾਨ। ਸਤਿ ਸ਼੍ਰੀ ਅਕਾਲ ਵੀਰ ਜੀ।
ਵੀਰੇ ਸਤਿ ਸ਼੍ਰੀ ਅਕਾਲ ਜੀ।
ਸੋ ਅੱਜ ਪਿੰਡ ਕਾਲੇਵਾਲ ਵਿਖੇ ਖੜੇ ਹਾਂ। ਸੋ ਸਰਕਾਰਾਂ ਦੀ ਜੋ ਸਕੀਮਾਂ ਹਨ, ਸੋ ਸਰਕਾਰ ਪਿੰਡ ਤੋਂ ਲੈ ਕੇ ਸਰਪੰਚ ਸਾਹਿਬ ਤੱਕ ਕਹਿੰਦੇ ਕਿ ਮੂੰਹ ਤੋਂ ਤਾਰੀਫ ਕਰਦੇ ਨਹੀਂ ਹਟ ਰਹੇ ਹੈ। ਸੋ ਕੀ ਕਹਿਣਾ ਚਾਹੋਗੇ?
ਪਹਿਲਾਂ ਤਾਂ ਤੁਹਾਡਾ ਧੰਨਵਾਦ, ਬਹੁਤ ਬਹੁਤ ਧੰਨਵਾਦ। ਤੁਸੀਂ ਪਿੰਡ ਕਾਲੇਵਾਲ ਦੇ ਵਿੱਚ ਅੱਜ ਪੁੱਜੇ ਹੋ, ਲੋਕਾਂ ਦੀ ਆਵਾਜ਼ ਨੂੰ ਤੇ ਸਾਡੇ ਕੀਤੇ ਹੋਏ ਕੰਮਾਂ ਨੂੰ ਲੋਕਾਂ ਤੱਕ ਪਹੁੰਚਾਉਣ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਹੈ। ਤੇ ਪਿੰਡ ਨਗਰ ਕਾਲੇਵਾਲ ਵਾਸੀਆਂ ਦਾ ਮੈਂ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਦਾ ਸਹਿਯੋਗ ਦੇ ਨਾਲ ਅੱਜ ਨਗਰ ਦੇ ਵਿੱਚ ਬਹੁਤ ਪੁਰਾਣਾ ਜੋ ਟੋਭਾ ਸੀਗਾ, ਉੱਥੇ ਥਾਪਰ ਮਾਡਲ ਦਾ 38 ਤੋਂ 40 ਲੱਖ ਦਾ ਥਾਪਰ ਮਾਡਲ ਹੈ ਜੋ ਇਹ ਪਾਸ ਹੋ ਕੇ ਇਹਦਾ ਕੰਮ ਚੱਲ ਰਿਹਾ ਜੀ। ਤੇ ਅਨੇਕਾਂ ਕੰਮ ਆ ਜਿਹੜੇ ਪਿੰਡ ਦੇ ਵਿੱਚ ਤੁਹਾਨੂੰ ਚੇਅਰਮੈਨ ਸਾਹਿਬ ਪਹਿਲਾਂ ਗਿਣਾ ਚੁੱਕੇ ਆ, ਸਰਪੰਚ ਸਾਹਿਬ ਗਿਣਾ ਚੁੱਕੇ ਆ, ਤੇ ਮੈਂ ਬਹੁਤ ਖੁਸ਼ ਆ। ਤੇ
ਸੋ ਚੇਅਰਮੈਨ ਸਾਹਿਬ ਨੇ ਵੱਲੋਂ ਦੱਸਿਆ ਗਿਆ ਹੈ ਕਿ ਇੱਕ ਨਵਦੀਪ ਦਾ ਵੀ ਸੁਪਨਾ ਹੈ ਕਿ ਇਸ ਨੂੰ ਇੱਕ ਜੋ ਮਾਡਲ ਹੈ ਜੋ ਕਿ ਹਰਿਆਲੀ ਵਿੱਚ ਬਦਲਣਾ ਚਾਹੁੰਦੇ ਹੈ, ਸੋ ਲੈ ਕੇ ਆਉਣਾ ਚਾਹੁੰਦੇ ਹੋ। ਸੋ ਕੀ ਕਹਿਣਾ ਚਾਹੋਗੇ?
ਤੇ ਇਹ ਤਾਂ ਜਿਵੇਂ ਇੱਕ ਕੰਮ ਹੋ ਗਿਆ, ਉਸ ਤੋਂ ਬਾਅਦ ਸਾਡਾ ਪਲਾਨ ਆ ਜਿਹੜਾ ਅੱਗੇ ਦਾ ਪਲਾਨ ਆ, ਉਹ ਮੈਂ ਤੁਹਾਨੂੰ ਦੱਸ ਦਿੰਦਾ। ਪਿੰਡ ਨੂੰ ਜੋ ਚਾਰੋਂ ਪਾਸੋਂ ਹਰਿਆ ਭਰਿਆ ਕਰਨ ਦੇ ਲਈ ਬਰਮ ਹੈ ਜਿਹੜੀ ਮਿੱਟੀ ਦੇ ਵਿੱਚ, ਉਹਦੇ ਵਿੱਚ ਜਿਹੜੇ ਦਰਖਤ ਹੈ ਵਧੀਆ ਫਲਦਾਰ ਦਰਖਤ ਲਗਾਏ ਜਾ ਰਹੇ ਆ। ਤੇ ਪਿੰਡ ਦੀ ਕੋਈ ਸ਼ਾਮਲਾਟ ਜੋ ਨਾ ਵਰਤੋਂ ਦੇ ਵਿੱਚ ਹੈਗੀ ਆ, ਉਹਦੇ ਵਿੱਚ ਅਸੀਂ ਮਿੰਨੀ ਜੰਗਲ ਹੈ ਜਿਹੜਾ ਪੰਛੀਆਂ ਦੀ ਚਹਿਕ ਚਹਾਕ ਦੇ ਲਈ ਉਹ ਮਿੰਨੀ ਜੰਗਲ ਆ, ਉਹ ਲੈ ਕੇ ਆ ਰਹੇ ਆ। ਤੇ ਜਿਹੜਾ ਪਿੰਡ ਆ ਇਹਨੂੰ ਇਲਾਕੇ ਦਾ ਮਾਡਲ ਪਿੰਡ ਹੈ ਜਿਹੜਾ ਉਹ ਬਣਾਉਣਾ ਹੈ। ਤੇ ਜੋ ਇਹ ਸਰਪੰਚਾਂ ਦਾ ਪਰਿਵਾਰ ਹੈਗਾ, ਇੱਥੇ ਪਰਿਵਾਰ ਆ ਸਾਡਾ, ਇਹ ਮੇਰਾ ਆਪਣਾ ਪਰਿਵਾਰ ਹੈਗਾ ਏ। ਤੇ ਮੈਂ ਇਹਨਾਂ ਤੋਂ ਇਹ ਪਰਿਵਾਰ ਦੀ ਜੋ ਇੰਨੀ ਮਿਹਨਤ ਹੈ, ਸਾਡਾ ਵੀਰ ਨੋਨੀ, ਰਜਿੰਦਰ ਸਿੰਘ ਨੋਨੀ, ਸਰਪੰਚ ਸਾਹਿਬ ਦੇ ਬੜੇ ਬੇਟਾ ਜੀ ਹੈ ਨਾ, ਤੇ ਉਹਨਾਂ ਦਾ ਸਾਡੇ ਨਾਲ ਬਹੁਤ ਸਹਿਯੋਗ ਰਹਿੰਦਾ, ਕਿਉਂਕਿ ਇਹਨਾਂ ਦੇ ਸਹਿਯੋਗ ਦੇ ਨਾਲ ਤੇ MLA ਸਾਹਿਬ ਸਾਡੇ ਬਹੁਤ ਸਾਡੇ ਤੇ ਮਿਹਰ ਭਰਿਆ ਉਹਨਾਂ ਦਾ ਹੱਥ ਆ ਜਿਹੜਾ ਹਮੇਸ਼ਾ ਰਹਿੰਦਾ ਹੈ, ਥਾਪੀ ਰਹਿੰਦੀ ਆ ਵੀ ਤੁਸੀਂ ਕਦੀ ਘਾਬਰਨਾ ਨਹੀਂ ਕਿਸੇ ਕੰਮ ਤੋਂ ਲੈ ਕੇ। ਤੇ ਜਿੰਨੇ ਵੀ ਗਰਾਂਟਾਂ ਆਈਆਂ ਏ, ਉਹ ਐਮਐਲਏ ਸਾਹਿਬ ਨੇ ਪਹਿਲ ਦੇ ਆਧਾਰ ਤੇ ਸਾਨੂੰ ਦਿੱਤੀਆਂ ਏ। ਤੇ ਉਸ ਤੋਂ ਇਲਾਵਾ ਸਾਡੇ ਜਿਹੜੇ ਪਿੰਡ ਦੀ ਪੰਚਾਇਤ ਆ ਤੇ ਨੋਨੀ ਵੀਰ ਆ, ਉਹਨਾਂ ਦਾ ਜਿਹੜਾ ਇਹ ਕੰਮ ਦੇ ਵਿੱਚ ਬਹੁਤ ਜਾਣੀ ਕਿ ਐਫਰਟਸ ਹੈਗੇ ਆ, ਉਹ ਫੁੱਲ ਐਫਰਟ ਆ। ਤਾਂ ਇਹ ਜਿਹੜੇ ਕੰਮ ਆ, 38 ਤੋਂ 40 ਲੱਖ ਦਾ ਕੰਮ ਆ, ਟੋਬੇ ਦਾ ਕੰਮ ਚੱਲ ਰਿਹਾ, ਗਰਾਊਂਡ ਦਾ ਕੰਮ ਆ, 25 ਕੁ ਲੱਖ ਦੀ ਗ੍ਰਾਂਟ ਹੈ ਜਿਹੜੀ ਆ ਉਹ ਆਪਣੇ ਗਰਾਊਂਡ ਦੀ ਹੈਗੀ ਆ। ਤੇ ਅਨੇਕਾਂ ਕੰਮ ਆ ਜਿਹੜੇ ਹੋਰ ਵੀ ਆਪਾਂ ਵੱਧ ਚੜ੍ਹ ਕੇ ਉਹ ਕੰਮ ਆ ਉਹ ਪਿੰਡ ਦੇ ਵਿੱਚ ਕਰਵਾਉਣੇ ਆ। ਟਿਊਬਵੈੱਲ ਦਾ ਕੰਮ ਹੈਗਾ, ਮਤਲਬ ਪਾਣੀ ਦੀ ਸਮੱਸਿਆ ਜਿਹੜੀ ਲੋਕਾਂ ਦੇ ਘਰਾਂ, ਜਿਨ੍ਹਾਂ ਨੂੰ ਪਾਣੀ ਨਹੀਂ ਸੀਗਾ ਜਾਂਦਾ, ਉਹਨਾਂ ਦੇ ਘਰਾਂ ਤੱਕ ਪਾਣੀ ਪੁੱਜਦਾ ਕੀਤਾ ਹੈ। ਲੋੜੀਂਦੀਆਂ ਜਿਹੜੀਆਂ ਸਮੱਸਿਆਵਾਂ ਸੀਗੀਆਂ ਪਹਿਲ ਦੇ ਆਧਾਰ ਤੇ ਕਰਨ ਵਾਲੀਆਂ, ਉਹ ਸਮੱਸਿਆਵਾਂ ਹੱਲ ਕਰ ਦਿੱਤੀਆਂ ਹੈ। ਅੱਗੇ ਵਾਸਤੇ ਵੀ ਜੋ ਪਿੰਡ ਨਿਵਾਸੀ ਸਾਡੇ ਤੇ ਹੁਕਮ ਲਾਉਣਗੇ, ਅਸੀਂ ਉਹ ਹੁਕਮ ਸਿਰ ਮੱਥੇ ਆ ਤੇ ਅਸੀਂ ਹਮੇਸ਼ਾ ਕਰਦੇ ਰਹਾਂਗੇ। ਇਸੇ ਤਰ੍ਹਾਂ ਬਾਕੀ ਪਿੰਡਾਂ ਦੇ ਵਿੱਚ ਵੀ ਅਸੀਂ ਜੋ ਹੈਗੀ ਆ ਡਿਵੈਲਪਮੈਂਟ, ਉਹ ਕਰਦੇ ਰਹਾਂਗੇ। ਤੇ ਮੈਂ ਪੰਜਾਬ ਸਰਕਾਰ ਦਾ ਬਹੁਤ ਧੰਨਵਾਦ ਕਰਦਾ, ਸਾਡੇ ਹਲਕੇ ਦੇ ਐਮਐਲਏ ਭੈਣ, ਮੇਰੇ ਵੱਡੇ ਭੈਣ ਅਨਮੋਲ ਗਗਨ ਮਾਨ ਜੀ ਦਾ ਤੇ ਸਾਡੇ ਚੇਅਰਮੈਨ ਹਰੀਸ਼ ਰਾਣਾ ਜੀ ਦਾ ਧੰਨਵਾਦ ਕਰਦਾ, ਜਿਹੜੇ ਮਤਲਬ ਕਿ ਦਿਨ ਰਾਤ ਇਹਨਾਂ ਪਿੰਡਾਂ ਦੀਆਂ, ਸ਼ਹਿਰਾਂ ਦੀਆਂ ਡਿਵੈਲਪਮੈਂਟ ਦੇ ਵਿੱਚ ਸੋਚ ਦੇ ਵਿੱਚ ਲੱਗੇ ਰਹਿੰਦੇ ਆ। ਤੇ ਪਿੰਡ ਦੀ ਪੰਚਾਇਤ ਦਾ, ਸਾਰੇ ਪੰਚਾਇਤ ਮੈਂਬਰਾਂ ਦਾ ਧੰਨਵਾਦ ਕਰਦਾ ਹਾਂ, ਜਿਨ੍ਹਾਂ ਨੇ ਇਹਨਾਂ ਦੇ ਕਰਕੇ ਇਹ ਸਾਰਾ ਕੰਮ ਹੋਇਆ ਹੈ। ਮੇਰੇ ਤਾਂ ਐਫਰਟ, ਚਲੋ ਆਪਾਂ ਨੇ ਤਾਂ ਇਹਨਾਂ ਦੀ ਆਵਾਜ਼ ਨੂੰ ਸਰਕਾਰ ਦੇ ਦੁਆਰੇ ਪਹੁੰਚਾਉਣਾ ਹੈ ਤੇ ਅੱਗੇ ਵੀ ਪਹੁੰਚਾਉਂਦੇ ਰਹਾਂਗੇ। ਤੇ ਤੁਹਾਡਾ ਬਹੁਤ ਸਾਰਿਆਂ ਦਾ ਧੰਨਵਾਦ ਆ, ਸਾਰਿਆਂ ਦਾ ਧੰਨਵਾਦ, ਧੰਨਵਾਦ।
ਧੰਨਵਾਦ।
Thank you.